ਮੋਦੀ ਸਾਹਿਬ ਨੇ ਆਪਟ ਕੀਤਾ ਵੱਡੇ ਇੰਡਸਟਰੀਅਲ ਹਾਊਸਸ ਦਾ ਕਰਜ਼ਾ ਛੱਡਣ। ਅੱਜ ਦੇ ਦਿਨ 14 ਲੱਖ ਕਰੋੜ ਰੁਪਈਆ ਚੰਦ ਪੂੰਜੀਪਤੀ ਜਿਹੜੇ ਵੱਡੇ ਨੇ, ਕੋਈ 100 125 ਘਰਾਣਾ, ਉਹਨਾਂ ਦਾ 14 ਲੱਖ ਕਰੋੜ ਰੁਪਈਆ ਕਰਜ਼ਾ ਮਾਫੀ ਦਿੱਤੀ ਬੈਂਕਾਂ ਤੋਂ। ਕਿਸਾਨਾਂ ਦਾ ਨਹੀਂ ਤੇ 9 ਲੱਖ ਕਰੋੜ ਰੁਪਏ ਇੱਕੋ ਵਾਰ ਦੇ ਵਿੱਚ, ਇੱਕ ਹਿਸਟੋਰਿਕ ਕਦਮ ਹੁੰਦਾ ਸਾਰੇ ਦੇਸ਼ ਦੇ ਵਿੱਚ, ਇੱਕ ਨਵੀਂ ਬਿਗਨਿੰਗ ਕਰਨ ਵਾਸਤੇ ਕਰਜ਼ਾ ਮਾਫੀ ਹੋ ਸਕਦੀ, ਨਹੀਂ ਕੀਤੀ। ਬਟ ਅਸੀਂ ਹੁਣ ਵਾਅਦਾ ਕਰਨੇ, ਪਹਿਲੇ ਵੀ ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਦੇ ਵਿੱਚ 72,000 ਕਰੋੜ ਰੁਪਈਆ ਸਾਰੇ ਦੇਸ਼ ਦੇ ਵਿੱਚ ਅਸੀਂ ਫਾਰਮਰਜ਼ ਨੂੰ that relief ਦਿੱਤਾ ਸੀ, ਕਰਜ਼ਾ ਮਾਫੀ ਕੀਤੀ ਸੀ। 5000 ਕਰੋੜ ਦੀ ਕੋਆਪਰੇਟਿਵ ਬੈਂਕਾਂ ਦੀ ਕਰਜ਼ਾ ਮਾਫੀ ਪਿਛਲੀ ਕਾਂਗਰਸ ਦੀ ਸਰਕਾਰ ਪੰਜਾਬ 'ਚ ਹੋਈ ਸੀ। ਅਸੀਂ ਹੁਣ ਵਾਅਦਾ ਕਰਨੇ, 2 ਦਿਨ ਬਾਅਦ, 3 ਦਿਨ ਬਾਅਦ ਸਿੱਧੂ ਸਾਹਿਬ ਇੱਥੇ ਗੁਰਜੀਤ ਸਿੰਘ ਔਜਲੇ ਦੇ ਪ੍ਰਚਾਰ 'ਚ ਸ਼ਾਮਲ ਹੋਣਗੇ।
ਕਾਂਗਰਸੀ ਜਿਹੜੇ ਛੱਡ ਕੇ ਜਾ ਰਹੇ ਜੀ ਕਾਂਗਰਸ ਨੂੰ?
ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ ਜੀ, ਹਰ ਕਿਸਮ ਦੀ ਵੈਰਾਈਟੀ ਹੁੰਦੀ ਹੈ। ਜਿਨ੍ਹਾਂ ਨੇ ਕੋਠੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਸਿਕਿਉਰਟੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਵਿਜੀਲੈਂਸ ਦੇ ਕੇਸਾਂ ਤੋਂ ਬਚਣਾ, ਕਈ ਨਿਕਲਦੇ ਵੀ ਨੇ, ਤੇ ਜਿਹੜੇ ਸਾਡੇ ਸ਼ਾਮਲ ਹੋ ਰਹੇ ਉਹ ਤੁਹਾਡੀ ਗਿਣਤੀ 'ਚ ਹੀ ਇੰਨੀ ਨੇ। ਇਸ ਟਾਈਮ ਪ੍ਰਧਾਨ ਮੰਤਰੀ ਜੀ ਦੇ ਰਹੇ ਨੇ, ਉੱਥੋਂ ਸਾਫ਼ ਤੌਰ ਇੱਕ ਗੱਲ ਸਾਫ਼ ਹੋ ਰਹੀ ਹੈ ਕਿ ਹਿੰਦੁਸਤਾਨ ਦੇ ਨੌਜਵਾਨਾਂ ਨੇ, ਜਿਨ੍ਹਾਂ ਨੇ ਦੋ ਦਫਾ ਲਗਾਤਾਰ ਮੋਦੀ ਸਾਹਿਬ ਨੂੰ ਪ੍ਰਾਈਮ ਮਿਨਿਸਟਰ ਬਣਾਇਆ, ਸਪੈਸ਼ਲੀ ਜਿਹੜੀ ਮਿਡਲ ਕਲਾਸ ਤੇ ਲੋ ਮਿਡਲ ਕਲਾਸ ਹੈ, ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਨੇ ਐਤਕੀ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਸਾਥੀਆਂ ਨੂੰ ਬਕਾਇਦਾ ਤੌਰ ਹਿੰਦੁਸਤਾਨ ਦੇ ਵਿੱਚੋਂ ਵਿਹਲਿਆਂ ਕਰਨ ਦਾ ਇੱਕ ਫੈਸਲਾ ਕਰ। ਜਿਹੜੇ ਸਾਡੇ ਕੋਲ ਪਹਿਲੇ ਦੋ ਫੇਜ਼ਸ ਦੀ ਇਲੈਕਸ਼ਨਸ ਦੇ ਇੰਟਰਨਲ ਰਿਜ਼ਲਟ ਆਏ ਨੇ, ਉਹ ਸ਼ੋਅ ਕਰ ਰਹੇ ਨੇ ਕਿ ਬਹੁਤ ਵੱਡੇ ਪੈਮਾਨੇ ਤੇ ਬੀਜੇਪੀ ਪਛੜਦੀ ਜਾ ਰਹੀ ਹੈ। ਇੰਡੀਆ ਦਾ ਜਿਹੜਾ ਬਲਾਕ ਹੈ, ਉਹਨੂੰ ਵੱਡੇ ਪੈਮਾਨੇ ਤੇ ਹਰ ਵਰਗ ਕੋਲੋਂ ਮਦਦ ਮਿਲ ਰਹੀ ਹੈ। ਇਹਦੇ ਵਿੱਚ ਦੋ ਵੱਡੇ ਕਾਰਨ। ਇੱਕ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ ਕਿ ਹਿੰਦੁਸਤਾਨ ਹਮੇਸ਼ਾ ਸਾਰੀਆਂ ਕੌਮਾਂ ਦੇ ਵਿੱਚ ਜਿਹੜਾ ਆਪਸੀ ਭਾਈਚਾਰਾ ਸੀ, ਉਹਦੇ ਵਾਸਤੇ ਨੋਨ ਸੀ। ਇਹ ਦੇਸ਼ ਦੀ ਪਹਿਚਾਨ ਮਹਾਤਮਾ ਗਾਂਧੀ ਦੇ ਨਾਲ, ਇਸ ਦੇਸ਼ ਦੀ ਪਹਿਚਾਨ ਮਹਾਤਮਾ ਬੁੱਧ ਦੀ ਸੋਚ ਨਾਲ ਸੀ। ਜਿਸ ਕਿਸਮ ਦਾ ਵਾਤਾਵਰਨ ਹੁਣ ਬਣਿਆ, ਜਿਹਦੇ ਵਿੱਚ ਨਫ਼ਰਤ ਹੀ ਭਰੀ ਹੈ, ਲੋਕਾਂ ਨੂੰ ਡਰ ਖੌਫ ਦਾ ਮਾਹੌਲ ਪੈਦਾ ਕੀਤਾ ਹੈ, 75 ਸਾਲਾਂ 'ਚ ਸਾਡੇ ਦੇਸ਼ ਨੇ ਕਦੀ ਨਹੀਂ ਸੀ ਵੇਖਿਆ। ਨੰਬਰ 2 ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਹੜੇ ਨਿਰਮਾਤਾ ਨੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦੇ, ਉਹਨਾਂ ਦੀ ਕਨਸਟੀਟਿਊਸ਼ਨ ਨੂੰ, ਉਹਨਾਂ ਦੇ ਸੰਵਿਧਾਨ ਨੂੰ ਬਦਲਣ ਦਾ ਜਿਹੜਾ ਇੱਕ ਟੀਚਾ ਹੈ ਆਰਐਸਐਸ ਦਾ ਤੇ ਬੀਜੇਪੀ ਦਾ, ਇਹਦੇ ਤੇ ਪਰਦਾ ਫਾਸ਼ ਹੋ ਗਿਆ। ਇਹਨਾਂ ਦੇ ਤਿੰਨ ਵੱਡੇ ਮੈਂਬਰਸ ਆਫ ਪਾਰਲੀਮੈਂਟ ਨੇ ਤੇ ਮਿਨਿਸਟਰਸ ਨੇ ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਗੱਲ ਕਹੀ ਕਿ ਜੇ ਸਾਨੂੰ 400 ਤੋਂ ਵੱਧ ਸੀਟ ਮਿਲ ਗਈ, ਜਿਹੜਾ ਪਹਿਲਾ ਕੰਮ ਅਸੀਂ ਕਰਨਾ ਚਾਹਾਂਗੇ, ਉਹਦੇ ਵਿੱਚ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਜਿਹੜਾ, ਇਹਨੂੰ ਬਦਲ ਕੇ ਇੱਕ ਨਵਾਂ ਸੰਵਿਧਾਨ ਲੈ ਕੇ ਆਵਾਂਗੇ। ਉਹਦਾ ਮਕਸਦ ਇਹ ਹੋਇਆ ਕਿ ਜੋ ਸੰਵਿਧਾਨ ਦੇ ਥੱਲੇ ਵੱਖ-ਵੱਖ ਕੌਮਾਂ ਨੂੰ ਰਿਜ਼ਰਵੇਸ਼ਨਸ ਤੇ ਬਾਕੀ ਰਾਈਟਸ ਮਿਲੇ ਨੇ, ਉਹ ਸਾਰੇ ਹੱਕ ਹਕੂਕ ਖਤਮ ਕਰ ਦਿੱਤੇ ਜਾਣ। ਇੱਕ ਬੜੀ ਡੇਂਜਰਸ ਮੂਵ ਹੈ ਇਹ। ਇਸ ਤੋਂ ਵੱਡੇ ਪੈਮਾਨੇ ਤੇ ਪੰਜਾਬੀਆਂ ਨੂੰ ਬਚਣ ਦੀ ਲੋੜ ਹੈ। ਬਾਰਡਰ ਦਾ ਸਾਡਾ ਸੂਬਾ ਹੈ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ 10 ਸਾਲਾਂ 'ਚ ਸਾਡੀ ਜਿਹੜੀ ਪਹਿਚਾਨ ਸੀ ਪੰਜਾਬ ਦੀ, ਉਹ ਸੀ ਜੈ ਜਵਾਨ ਤੇ ਜੈ ਕਿਸਾਨ ਨਾਲ ਪਹਿਚਾਨ ਸੀ। ਜਵਾਨੀ ਦੇ ਵਿੱਚ 18 ਸਾਲ ਦੀ ਉਮਰ ਤੋਂ ਲੈ ਕੇ 35 36 ਸਾਲ ਤੱਕ 70% ਪੰਜਾਬ ਦੇ ਹਰ ਘਰ ਵਿੱਚੋਂ ਇੱਕ ਜਵਾਨ ਆਪਣੇ ਮਜ਼ਬੂਤ ਮੋਢਿਆਂ ਤੇ ਬੰਦੂਕ ਚੁੱਕਦਾ ਸੀ ਆਪਣੇ ਦੇਸ਼ ਦੀ ਰੱਖਿਆ ਵਾਸਤੇ। ਤੇ 35 36 ਤੋਂ ਬਾਅਦ ਜਦੋਂ ਰਿਟਾਇਰ ਹੁੰਦਾ ਸੀ ਕੋਈ ਜਵਾਨ, ਉਹ ਫਿਰ ਹਲ ਚੁੱਕਦਾ ਸੀ ਉਹਨਾਂ ਮੋਢਿਆਂ ਤੇ ਤੇ ਦੇਸ਼ ਦਾ ਪੇਟ ਪਾਲਦਾ ਸੀ। ਇਹਨਾਂ ਨੇ ਪਹਿਲਾ ਕੰਮ ਕੀ ਕੀਤਾ? ਪਹਿਲੇ ਤੇ ਆਰਮੀ ਦੀ ਤੇ ਸਾਡੀ ਜਿਹੜੀ ਮਿਲਟਰੀ ਦੀਆਂ ਸਾਰੀਆਂ ਸਰਵਿਸਿਜ਼ ਨੇ, ਉਹ ਡਿਸਬੈਂਡ ਕਰ ਦਿੱਤੀ। ਉਹਦੀ ਜਗ੍ਹਾ ਤੇ ਅਗਨੀਵੀਰ ਲੈ ਆਂਦਾ, ਆਰਮੀ ਦੀ ਭਰਤੀ ਖਤਮ ਕਰ ਦਿੱਤੀ। ਸਾਡੀ ਕਈ ਸੌ ਸਾਲਾਂ ਤੋਂ ਲਗਾਤਾਰ ਉਹ ਪਰੰਪਰਾ ਜਿਹੜੀ, ਉਹਨੂੰ ਖਤਮ ਕਰ ਦਿੱਤਾ। ਦੂਸਰੇ ਪਾਸੇ ਸਾਡੇ ਕਿਸਾਨਾਂ ਨਾਲ ਜਿਹੜਾ ਵਾਅਦਾ ਕੀਤਾ ਗਿਆ ਸੀ ਕਿ ਇਹਨਾਂ ਨੇ, ਮੋਦੀ ਸਾਹਿਬ ਨੇ, ਕਿ ਤੁਹਾਡੀ ਇਨਕਮ ਮੈਂ ਡਬਲ ਕਰਾਂਗਾ, ਤੁਸੀਂ ਮੇਰੀ ਸਰਕਾਰ ਲੈ ਕੇ ਆਓ 10 ਸਾਲ ਤੋਂ ਬਾਅਦ। ਇਨਕਮ ਤੇ ਡਬਲ ਕੀ ਹੋਣੀ ਸੀ? ਕੋਈ 10 ਮਿੰਟ ਦਾ ਵੀ ਵਕਤ ਮੋਦੀ ਸਾਹਿਬ ਨੇ ਕਿਸਾਨਾਂ ਨੂੰ, ਜਿਹੜੇ ਲਗਾਤਾਰ 11 12 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ, 700 ਤੋਂ ਵੱਧ ਸ਼ਹਾਦਤਾਂ ਹੋਈ, ਮੋਦੀ ਸਾਹਿਬ ਨੇ ਇਹ ਵੀ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਮੰਤਰੀ ਹਾਂ ਦੇਸ਼ ਦਾ, ਮੈਂ 10 ਮਿੰਟ ਵੀ ਜਾਂ ਖੁਦ ਬਾਰਡਰ ਤੇ ਚਲੇ ਜਾਵਾਂ ਜਾਂ ਉਹਨਾਂ ਨੂੰ ਇੱਕ ਵਫਦ ਨੂੰ ਆਪਣੇ ਕੋਲ ਬੁਲਾ ਕੇ ਉਹਨਾਂ ਦੀ ਗੱਲ ਸੁਣ ਸਕਾਂ ਕਿ ਤੁਸੀਂ ਦੱਸੋ, ਇਹ ਚਾਰ ਕਾਲੇ ਕਾਨੂੰਨ ਜਿਹੜੇ ਮੈਂ ਲੈ ਕੇ ਆਂਦੇ ਨੇ, ਤੁਹਾਨੂੰ ਇਹਦੇ ਤੇ ਕਿਹੜੀ ਵਿਸ਼ੇਸ਼ ਪ੍ਰੋਬਲਮ ਇਹਨਾਂ ਤੇ ਕੀ? ਤੁਹਾਨੂੰ ਯਾਦ ਹੋਏਗਾ, ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ। ਰਾਜ ਸਭਾ ਦੇ ਮੇਜ਼ ਤੇ ਖੜੇ ਹੋ ਕੇ ਮੈਨੂੰ ਉੱਥੋਂ ਦੇ ਜਿਹੜੇ ਕਾਗਜ਼ ਸਨ, ਉੱਥੇ ਪਈ ਇੱਕ ਫਾਈਲ ਉਹ ਚੁੱਕ ਕੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਕੁਰਸੀ ਤੇ ਮਾਰਨੀ ਪਈ ਸੀ, ਜਦੋਂ ਅਸੀਂ ਵੇਖਿਆ ਸੀ ਕਿ 15 ਦਿਨ ਲਗਾਤਾਰ ਅਸੀਂ ਬਹਿਸ ਮੰਗਦੇ ਰਹੇ ਕਿ ਕਾਲੇ ਕਾਨੂੰਨਾਂ ਤੇ ਬਹਿਸ ਕੀਤੀ ਜਾਏ, ਇਹ ਸਰਕਾਰ ਬਹਿਸ ਕਰਨ ਨੂੰ ਤਿਆਰ ਨਹੀਂ ਸੀ। ਮੈਂ ਦਾਦ ਦੇਣਾ ਚਾਹਾਂਗਾ ਸਾਹਿਬ ਗੁਰਜੀਤ ਸਿੰਘ ਨੂੰ, ਔਜਲਾ ਸਾਹਿਬ ਨੂੰ, ਲਗਾਤਾਰ ਕਈ ਮਹੀਨੇ ਆਪਣੇ ਕੁਝ ਸਾਥੀਆਂ ਦੇ ਨਾਲ ਜੰਤਰ ਮੰਤਰ ਤੇ, ਸਰ ਜਸਬੀਰ ਸਿੰਘ ਵੀ ਉਹਦੇ ਵਿੱਚ ਸਨ, ਡਿੰਪਾ ਸਾਹਿਬ, ਤਕਰੀਬਨ 8-9 ਮਹੀਨੇ ਜਾਂ 10 ਮਹੀਨੇ ਉੱਥੇ ਤੰਬੂ ਲਾ ਕੇ ਕਿਸਾਨਾਂ ਦੀ ਲੜਾਈ ਲੜੀ ਤੇ ਅਖੀਰ 10 ਸਾਲਾਂ 'ਚ ਇੱਕ ਹੀ ਇਹੋ ਜਿਹੀ ਮੇਜਰ ਫੈਸਲਾ ਸੀ ਨਰਿੰਦਰ ਮੋਦੀ ਦਾ ਜਿਹੜਾ ਉਹਨੂੰ ਵਾਪਸ ਲੈਣਾ ਪਿਆ, ਉਹ ਕਿਸਾਨਾਂ ਦੇ ਖਿਲਾਫ ਸੀ। ਅੱਜ ਦੇ ਦਿਨ ਤੱਕ ਉਹਨੇ ਕਿਸਾਨਾਂ ਨੂੰ ਜਸਟਿਸ ਨਹੀਂ ਦਿੱਤੀ। ਮੈਂ ਤੁਹਾਨੂੰ ਇਹ ਗੱਲ ਆਪਣੀ ਪਾਰਟੀ ਦੀ ਕਮਿਟਮੈਂਟ ਦੱਸਣਾ ਚਾਹੁੰਦਾ। ਸਾਡੀਆਂ ਦੋ ਵੱਡੀਆਂ ਕਮਿਟਮੈਂਟਸ ਨੇ ਜਿਹੜੀ ਨਵਾਂ ਕਾਂਗਰਸ ਦਾ ਮੈਨੀਫੈਸਟੋ ਹੈ। ਪਹਿਲੀ ਕਮਿਟਮੈਂਟ ਹੈ ਹਿੰਦੁਸਤਾਨ ਦੀ ਕਿਸਾਨੀ ਦੇ ਨਾਲ ਕਿ ਅਸੀਂ minimum support price according to Doctor MS. Swaminathan ਦੇ ਫਾਰਮੂਲੇ ਨਾਲ 50% C2 50% ਉਹ ਅਸੀਂ ਇਨ ਬਿਨ ਲਾਗੂ ਕਰਾਂਗੇ। ਇਹਦੇ ਨਾਲ ਵੱਡੀ ਰਾਹਤ ਪੰਜਾਬ ਦੀ ਕਿਸਾਨੀ ਨੂੰ ਮਿਲੇਗੀ। ਜਿਹੜੀ ਮੇਜਰ ਡਿਮਾਂਡ ਅੱਜ ਦੇ ਦਿਨ ਵੀ ਹੈ, ਉਹ ਇਹ ਹੈ ਕਿ ਸਾਨੂੰ ਐਮਐਸਪੀ ਲੀਗਲਾਈਜ਼ ਕਰਕੇ ਦਿਓ, ਸਾਡਾ ਲੀਗਲ ਹੱਕ ਹੋਏ, ਜਿਹੜੀਆਂ 23 ਫਸਲਾਂ ਨੇ, ਸਾਨੂੰ ਖੱਜਲ ਖੁਆਰੀ ਨਾ ਹੋਣੀ ਪਏ, ਸਾਡੇ ਤੇ ਬਲੈਕਮੇਲਿੰਗ ਨਾ ਹੋਏ, ਟ੍ਰੇਡਰਸ ਇਹਦਾ ਐਡਵਾਂਟੇਜ ਨਾ ਲੈਣ। ਅਸੀਂ ਜਦੋਂ ਜਾਈਏ, ਬਕਾਇਦਾ ਤੌਰ ਸਾਨੂੰ ਜਿਹੜਾ ਸਰਕਾਰ ਦਾ ਮਿੱਥਿਆ ਹੋਇਆ ਰੇਟ ਉਹ ਸਾਨੂੰ ਮਿਲੇ। ਸੋ ਕਾਂਗਰਸ ਪਾਰਟੀ ਦੀ ਇਹ ਵਚਨਬੱਧਤਾ ਹੈ, ਇੰਡੀਆ ਬਲਾਕ ਦੀ ਵਚਨਬੱਧਤਾ ਹੈ ਕਿ ਅਸੀਂ ਤੁਹਾਨੂੰ minimum support price according to Doctor Swaminathan ਦੇ ਫਾਰਮੂਲੇ ਮੁਤਾਬਕ ਦਾਂਗੇ। ਦੂਸਰੀ, ਕਿਸਾਨ ਭਰਾਵਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਮੈਂ ਦੱਸਣਾ ਚਾਹੁੰਦਾ, ਦੂਸਰੀ ਸਾਡੀ ਗਾਰੰਟੀ ਹੈ ਕਿ ਜਿਹੜਾ ਤੁਹਾਡਾ ਕਰਜ਼ਾ ਹੈ ਦੇਸ਼ ਦੇ ਵਿੱਚ, ਮੈਂ ਤੁਹਾਨੂੰ ਥੋੜਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ। 2014 ਵਿੱਚ ਜਦੋਂ ਮੋਦੀ ਸਾਹਿਬ ਸਰਕਾਰ ਚ ਆਏ ਨੇ, ਸਮੁੱਚੇ ਹਿੰਦੁਸਤਾਨ ਦੀ ਕਿਸਾਨੀ ਦਾ ਕਰਜ਼ਾ ਸੀ 14 ਲੱਖ ਕਰੋੜ। ਇਹਨਾਂ ਕੋਲ ਇੱਕ ਬਕਾਇਦਾ ਤੌਰ, ਸੌਰੀ, 9 ਲੱਖ ਕਰੋੜ ਰੁਪਈਆ ਟੋਟਲ ਕਰਜ਼ਾ ਸੀ। ਮੋਦੀ ਸਾਹਿਬ ਦੇ ਕੋਲ ਦੋ ਚੋਇਸਸ ਸੀ ਕਿ ਕੀ ਮਲਟੀ ਨੈਸ਼ਨਲ ਜਾਂ ਵੱਡੀਆਂ ਜਿਹੜੀਆਂ ਇੱਥੇ ਕਾਰਪੋਰੇਟ ਹਾਊਸਸ ਨੇ, ਕੀ ਉਹਨਾਂ ਦਾ ਕਰਜ਼ਾ ਛੱਡਣਾ ਕਿ ਕਿਸਾਨੀ ਦਾ ਛੱਡਣਾ। ਮੋਦੀ ਸਾਹਿਬ ਨੇ ਆਪਟ ਕੀਤਾ ਵੱਡੇ ਇੰਡਸਟਰੀਅਲ ਹਾਊਸਸ ਦਾ ਕਰਜ਼ਾ ਛੱਡਣ। ਅੱਜ ਦੇ ਦਿਨ 14 ਲੱਖ ਕਰੋੜ ਰੁਪਈਆ ਚੰਦ ਪੂੰਜੀਪਤੀ ਜਿਹੜੇ ਵੱਡੇ ਨੇ, ਕੋਈ 100 125 ਘਰਾਣਾ, ਉਹਨਾਂ ਦਾ 14 ਲੱਖ ਕਰੋੜ ਰੁਪਈਆ ਕਰਜ਼ਾ ਮਾਫੀ ਦਿੱਤੀ ਬੈਂਕਾਂ ਤੋਂ। ਕਿਸਾਨਾਂ ਦਾ ਨਹੀਂ ਤੇ 9 ਲੱਖ ਕਰੋੜ ਰੁਪਏ ਇੱਕੋ ਵਾਰ ਦੇ ਵਿੱਚ ਇੱਕ ਹਿਸਟੋਰਿਕ ਕਦਮ ਹੁੰਦਾ ਸਾਰੇ ਦੇਸ਼ ਦੇ ਵਿੱਚ, ਇੱਕ ਨਵੀਂ ਬਿਗਨਿੰਗ ਕਰਨ ਵਾਸਤੇ ਕਰਜ਼ਾ ਮਾਫੀ ਹੋ ਸਕਦੀ, ਨਹੀਂ ਕੀਤੀ। ਬਟ ਅਸੀਂ ਹੁਣ ਵਾਅਦਾ ਕਰਨੇ, ਪਹਿਲੇ ਵੀ ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਦੇ ਵਿੱਚ 72,000 ਕਰੋੜ ਰੁਪਈਆ ਸਾਰੇ ਦੇਸ਼ ਦੇ ਵਿੱਚ ਅਸੀਂ ਫਾਰਮਰਜ਼ ਨੂੰ that relief ਦਿੱਤਾ ਸੀ, ਕਰਜ਼ਾ ਮਾਫੀ ਕੀਤੀ ਸੀ। 5000 ਕਰੋੜ ਦੀ ਕੋਆਪਰੇਟਿਵ ਬੈਂਕਾਂ ਦੀ ਕਰਜ਼ਾ ਮਾਫੀ ਪਿਛਲੀ ਕਾਂਗਰਸ ਦੀ ਸਰਕਾਰ ਪੰਜਾਬ 'ਚ ਹੋਈ ਸੀ। ਅਸੀਂ ਹੁਣ ਵਾਅਦਾ ਕਰਨੇ, ਕਮਿਸ਼ਨ ਸਪੈਸ਼ਲ ਬੈਠੇਗਾ ਜਿਹੜਾ ਬਕਾਇਦਾ ਤੌਰ ਇਸ ਕਰਜ਼ੇ ਦੀ ਗੱਲ ਨੂੰ ਚੰਗੀ ਤਰ੍ਹਾਂ ਸਟੱਡੀ ਕਰਕੇ ਕਿਸਾਨਾਂ ਦੀ ਕਰਜ਼ੇ ਮਾਫੀ ਵੱਲ ਅਸੀਂ ਠੋਸ ਕਦਮ ਉਠਾਵਾਂਗੇ। ਇਹਦੇ ਨਾਲ ਨਾਲ ਤੀਸਰੀ ਕਮਿਟਮੈਂਟ ਹੈ ਸਾਡੀ ਵੱਡੀ ਸਮੁੱਚੇ ਹਿੰਦੁਸਤਾਨੀਆਂ ਦੇ ਨਾਲ, ਵਿਸ਼ੇਸ਼ ਤੌਰ ਪੰਜਾਬੀਆਂ ਨਾਲ, ਕਿ ਅਗਨੀਵੀਰ ਦੀ ਸਕੀਮ ਜਿੱਦਣ ਕਾਂਗਰਸ ਦੀ ਸਰਕਾਰ ਜਾਂ ਇੰਡੀਆ ਬਲਾਕ ਦੀ ਗਵਰਨਮੈਂਟ ਬਣਦੀ, ਅਸੀਂ ਉਸੇ ਦਿਨ ਹੀ ਅਗਨੀਵੀਰ ਸਕ੍ਰੈਪ ਕਰਾਂਗੇ। ਰੈਗੂਲਰ ਆਰਮੀ ਦੇ ਵਿੱਚ, ਏਅਰ ਫੋਰਸ ਦੇ ਵਿੱਚ ਤੇ ਨੇਵੀ ਦੇ ਵਿੱਚ ਜਿਸ ਤਰ੍ਹਾਂ ਪੁਰਾਣੇ ਵਕਤ ਦੇ ਵਿੱਚ ਰੈਜੀਮੈਂਟੇਸ਼ਨ ਸਿਸਟਮ ਸੀ, ਉਹਦੇ ਮੁਤਾਬਕ ਭਰਤੀ ਹੋਏਗੀ। ਹਜ਼ਾਰਾਂ ਪਰਿਵਾਰਾਂ ਨੂੰ ਨਵੇਂ ਸਿਰਿਓਂ ਇੱਕ ਵਾਰ ਫੇਰ ਆਪਣੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਏ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੁਝ ਨੌਜਵਾਨਾਂ ਵਾਸਤੇ ਇੱਕ ਬਹੁਤ ਹੀ ਦੋ ਤਿੰਨ ਰੈਵੋਲੂਸ਼ਨਰੀ ਫੈਸਲੇ ਸਾਡੇ ਮੈਨੀਫੈਸਟੋ 'ਚ ਆਏ ਨੇ। ਇੱਕ ਤੇ ਹੈ, ਤੁਸੀਂ ਵੇਖੋ, ਮੋਦੀ ਸਾਹਿਬ ਨੇ ਪ੍ਰੋਮਿਸ ਕੀਤਾ ਸੀ ਕਿ ਮੇਰੀ ਸਰਕਾਰ 2 ਲੱਖ ਜੌਬਸ ਹਰ ਸਾਲ ਨੌਜਵਾਨਾਂ ਨੂੰ ਪ੍ਰੋਵਾਈਡ ਕਰੇਗੀ, 2 ਕਰੋੜ, ਸੌਰੀ, 2 ਕਰੋੜ ਜੌਬਸ ਪਰ ਈਅਰ। ਅੱਜ 10 ਸਾਲਾਂ 'ਚ 20 ਕਰੋੜ ਜੌਬਸ ਹੋਣੀਆਂ ਚਾਹੀਦੀਆਂ ਸੀ। ਅੱਜ 40% ਸਾਡੇ ਨੌਜਵਾਨ ਬੱਚੇ ਜਿਹੜੇ ਗ੍ਰੈਜੂਏਟ ਨੇ, ਅਨਇੰਪਲੋਇਡ ਨੇ। ਇਹ ਡਾਟਾ ਸਾਰੇ ਹਿੰਦੁਸਤਾਨ ਦਾ ਜਿਹੜਾ ਪ੍ਰੈਸ ਦੇ ਕੋਲ ਵੀ ਹੈ, ਤੁਸੀਂ ਕਲੈਕਟ ਵੀ ਕਰ ਸਕਦੇ। ਅਸੀਂ ਉਹਨਾਂ ਵਾਸਤੇ ਇੱਕ ਰੈਵੋਲੂਸ਼ਨਰੀ ਕਦਮ ਲੈ ਕੇ ਆਂਦਾ। ਉਹਦੇ ਵਿੱਚ ਹੈ ਰਾਈਟ ਟੂ ਅਪ੍ਰੈਂਟਿਸਸ਼ਿਪ ਐਕਟ। ਕੋਈ ਵੀ ਗ੍ਰੈਜੂਏਟ ਜਾਂ ਡਿਪਲੋਮਾ ਹੋਲਡਰ ਸਾਡਾ ਬੱਚਾ ਜਿਹੜਾ ਹੋਏਗਾ, ਉਹ ਕਿਸੇ ਪ੍ਰਾਈਵੇਟ ਅਦਾਰੇ ਜਾਂ ਗਵਰਨਮੈਂਟ ਦੇ ਅਦਾਰੇ ਵਿੱਚ ਇੱਕ ਸਾਲ ਟ੍ਰੇਨਿੰਗ ਜਿਹੜੀ ਲਏਗਾ, ਉਹਦੇ ਵਾਸਤੇ 1 ਲੱਖ ਰੁਪਈਆ ਸਾਲ ਦਾ ਗਵਰਨਮੈਂਟ ਆਫ ਇੰਡੀਆ ਪ੍ਰੋਵਾਈਡ ਕਰੇਗਾ। ਫ੍ਰੀ ਅਪ੍ਰੈਂਟਿਸਸ਼ਿਪ ਤੇ 1 ਲੱਖ ਰੁਪਈਆ ਪਰ ਈਅਰ ਤੁਹਾਨੂੰ ਦਿੱਤਾ ਜਾਏਗਾ। ਇਸ ਤਰ੍ਹਾਂ ਹੀ 30 ਲੱਖ ਜੌਬਸ ਸੈਂਟਰ ਦੇ ਵਿੱਚ ਅਜੇ ਪਈਆਂ ਨੇ, ਜਿੱਥੇ ਵੈਕੈਂਸੀਜ਼ ਹੈ ਨੇ, ਭਰੀਆਂ ਨਹੀਂ ਗਈਆਂ। ਸਾਡੀ ਕਮਿਟਮੈਂਟ ਹੈ ਕਿ ਪਹਿਲੇ ਈਅਰ ਦੇ ਵਿੱਚ, ਪਹਿਲੇ ਸਾਲ ਦੇ ਵਿੱਚ ਹੀ 30 ਲੱਖ ਸਰਕਾਰ ਦੀਆਂ ਜੌਬਸ ਸੈਂਟਰ ਦੇ ਵਿੱਚ ਭਰੀਆਂ ਜਾਣਗੀਆਂ। ਇਹਦੇ ਨਾਲ ਨਾਲ ਜਿੰਨੇ ਬਡਿੰਗ ਸਪੋਰਟਸਮੈਨ ਨੇ, ਨੌਜਵਾਨ ਬੱਚੇ ਜਿਹੜੇ ਚੰਗੇ ਸਪੋਰਟਸਮੈਨ ਨੇ, 21 ਸਾਲ ਤੋਂ ਬਿਲੋ ਦੀ ਏਜ ਆਫ 21, 21 ਸਾਲ ਤੋਂ ਥੱਲੇ ਤੱਕ ਦੇ, ਉਹਨਾਂ ਨੂੰ 10,000 ਰੁਪਈਆ ਫੀ ਮਹੀਨਾ ਉਹਨਾਂ ਨੂੰ allowance as a sports allowance ਦਿੱਤਾ ਜਾਏਗਾ। ਇਹਦੇ ਨਾਲ ਨਾਲ ਮਹਿਲਾਵਾਂ ਵਾਸਤੇ ਮੈਂ ਦੱਸਣਾ ਚਾਹੁੰਦਾ ਸਪੈਸ਼ਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੀਆਂ ਨੌਜਵਾਨ ਬੱਚੀਆਂ ਨੂੰ ਇਲੈਕਸ਼ਨਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ, 1000 ਰੁਪਈਆ ਮਹੀਨੇ ਦਾ ਤੁਹਾਨੂੰ ਭੱਤਾ ਦਿਆ ਕਰਾਂਗੇ। 2.5 ਸਾਲ ਗੁਜ਼ਰਨ ਤੋਂ ਬਾਅਦ ਵੀ ਕਦੀ ਕਿਸੇ ਨੇ ਨਾਂ ਤੱਕ ਵੀ ਨਹੀਂ ਲਿਆ। ਬਟ ਕਾਂਗਰਸ ਦੀ ਸਰਕਾਰ ਨੇ ਇੱਕ ਕਮਿਟਮੈਂਟ ਦਿੱਤੀ ਹੈ, ਕਾਂਗਰਸ ਨੇ ਲਾਂਚ ਕੀਤੀ ਹੈ ਮਹਾਲਕਸ਼ਮੀ ਸਕੀਮ, ਜਿਹੜੀ 1 ਲੱਖ ਰੁਪਈਆ ਹਰ ਸਾਲ ਅਨਕੰਡੀਸ਼ਨਲ ਕੈਸ਼ ਟ੍ਰਾਂਸਫਰ ਹੋਏਗਾ ਹਰ ਗਰੀਬ ਘਰ ਦੀ ਨੌਜਵਾਨ ਬੱਚੀ ਵਾਸਤੇ। ਉਹਦੇ ਵਿੱਚ ਨਾਲ ਹੀ ਅਸੀਂ ਇਹ ਗੱਲ ਕਹੀ ਹੈ ਕਿ 50% ਜੌਬਸ ਦੀ ਰਿਜ਼ਰਵੇਸ਼ਨ ਆਂਦੇ ਟਾਈਮ ਦੇ ਵਿੱਚ ਹਰ ਗਵਰਨਮੈਂਟ ਜੌਬ ਦੇ ਵਿੱਚ ਔਰਤਾਂ ਨੂੰ ਮਿਲੇਗੀ। 50% ਰਿਜ਼ਰਵੇਸ਼ਨ ਇਹ ਜਿਹੜੀ ਹੈ, ਇਹ ਬਕਾਇਦਾ ਤੌਰ ਇਹ ਔਰਤਾਂ ਵਾਸਤੇ ਰੱਖ ਲਈ ਗਈ ਹੈ, ਰਾਖਵੀਕਰਨ ਕਰ ਦਿੱਤਾ ਗਿਆ। 1 ਲੱਖ ਰੁਪਇਆ ਮਹਾਲਕਸ਼ਮੀ ਸਕੀਮ ਦੇ ਅਧੀਨ ਹਰ ਗਰੀਬ ਪਰਿਵਾਰ ਦੀ ਇੱਕ ਨੌਜਵਾਨ ਬੇਟੀ ਨੂੰ ਮੌਕਾ ਮਿਲੇਗਾ, ਉਹ ਜਿੱਥੇ ਮਰਜ਼ੀ ਵੀ ਇਸਤੇਮਾਲ ਕਰ ਲੈਣ, ਐਜੂਕੇਸ਼ਨ ਵਾਸਤੇ ਕਰਨਾ ਹੈ, ਕੋਈ ਐਨਜੀਓ ਦਾ ਕੰਮ ਕਰਨਾ ਹੈ, ਕੋਈ ਆਪਣੇ ਵੱਲੋਂ ਕੋਈ ਵੀ ਘਰ ਦਾ ਕੰਮ, ਕੋਈ ਡੋਮੈਸਟਿਕ ਕਾਟੇਜ ਇੰਡਸਟਰੀ 'ਚ ਕਰਨਾ ਹੈ, ਉਹ ਅਸੀਂ ਇਹਨਾਂ ਵਾਸਤੇ ਕਰਕੇ ਦੇਵਾਂਗੇ। ਇਹਦੇ ਨਾਲ ਨਾਲ ਇੱਕ ਵੱਡੀ ਗੱਲ ਹੈ ਲੇਬਰ ਵਾਸਤੇ। ਮੈਨਰੇਗਾ, ਤੁਹਾਨੂੰ ਪਤਾ ਹੈ, ਮੈਨਰੇਗਾ ਦੀ ਸਕੀਮ ਰਾਈਟ ਟੂ ਵਰਕ ਜਿਹੜਾ, ਇਹ ਵੀ ਕਾਂਗਰਸ ਲੈ ਕੇ ਆਈ ਸੀ। ਮੋਦੀ ਸਾਹਿਬ ਨੇ ਪਹਿਲੇ ਕਿਹਾ ਸੀ ਕਿ ਸਾਰਿਆਂ ਨੇ ਜੇ ਕੋਈ ਮਾੜੀ ਸਕੀਮ ਕਾਂਗਰਸ ਲੈ ਕੇ ਆਈ ਹੈ, ਪੈਸਾ ਸਾਡਾ ਸਾਰਿਆਂ ਨਾਲੋਂ ਵੱਧ ਜੇ ਕਿਤੇ ਖਰਾਬ ਹੋਇਆ ਤਾਂ ਮੈਨਰੇਗਾ 'ਚ ਹੋਇਆ। ਹੁਣ ਲਗਾਤਾਰ ਉਹੀ ਸਕੀਮ ਚਲਾਣੀ ਪਈ, ਬੰਦ ਨਹੀਂ ਕਰ ਸਕੇ। ਅਸੀਂ ਉਹਦਾ ਹੁਣ ਇਹ ਗੱਲ ਸਾਡੀ ਵਚਨਬੱਧ ਹੈ ਕਿ ਹਰ ਮੈਨਰੇਗਾ ਵਰਕਰ ਨੂੰ 400 ਰੁਪਈਆ ਦਿਹਾੜੀ ਮਿਲੇਗੀ। ਉਹਦੇ ਵੇਜ ਦੇ ਵਿੱਚ ਤਕਰੀਬਨ 25 ਤੋਂ 30% ਇਜ਼ਾਫਾ ਹੋ ਗਿਆ ਦਿਹਾੜੀ ਦੇ ਵਿੱਚ, ਮਿਨੀਮਮ 400 ਰੁਪਈਆ ਪਰ ਦਿਨ। ਇਹ ਲੇਬਰ ਵਾਸਤੇ ਹੈ। ਹੈਲਥ ਦੇ ਵਿੱਚ ਇੱਕ ਜਿਹੜੀ ਵੱਡੀ ਮੈਂ ਸਮਝਣਾ ਮੁਬਾਰਕ ਮੈਂ ਕਾਂਗਰਸ ਦੀ ਮੈਨੀਫੈਸਟੋ ਕਮੇਟੀ ਨੂੰ ਦੇਣਾ ਚਾਹੁੰਦਾ ਕਿ ਉਹਨਾਂ ਰਾਜਸਥਾਨ ਦੇ ਪੈਟਰਨ ਤੇ 25 ਲੱਖ ਰੁਪਏ ਦਾ ਫੈਸਲਾ ਕਰ ਲਿਆ ਹਰ ਹਿੰਦੁਸਤਾਨੀ, ਜਿਹਦੇ ਵਿੱਚ ਹਰ ਪੰਜਾਬੀ ਕਵਰਡ ਹੋਏਗਾ। ਕਿਸੇ ਪ੍ਰਾਈਵੇਟ ਹਸਪੀਟਲ ਤੋਂ ਕਰਾ ਲਓ, ਭਾਵੇਂ ਹਸਪਤਾਲ ਤੋਂ ਕਰਾ ਲਓ, ਉਹਦੇ ਵਿੱਚ ਭਾਵੇਂ ਡਾਇਗਨੋਸਟਿਕ, ਭਾਵੇਂ ਕੋਈ ਤੁਹਾਡੇ ਐਗਜ਼ਾਮੀਨੇਸ਼ਨ ਹੋਣ, ਕੋਈ ਡਾਇਗਨੋਸਟਿਕਸ ਦਾ ਕੰਮ ਹੋਏ, ਸਰਜਰੀ ਹੋਏ, ਮੈਡੀਸਿਨਸ ਹੋਣ, ਰੀਹੈਬਿਲਿਟੇਸ਼ਨ ਹੋਏ, ਕਿਸੇ ਕਿਸਮ ਦੀ ਵੀ ਬਿਮਾਰੀ ਦਾ 25 ਲੱਖ ਰੁਪਇਆ ਜਿਹੜਾ, ਉਹਦੀ insurance Government of India provide ਕਰੇ।
ਤੁਸੀਂ ਗੋਡੇ ਬਦਲਵਾ ਲਓ, ਤੁਸੀਂ ਹਾਰਟ ਦੇ ਵਿੱਚ ਸਟੰਟ ਪਵਾ ਲਓ, ਹਾਰਟ ਬਦਲਵਾ ਲਓ, ਕੁਝ ਵੀ 25 ਲੱਖ ਰੁਪਏ ਤੱਕ ਦਾ ਹੋਏਗਾ ਕਿਸੇ ਵੀ ਹਸਪੀਟਲ 'ਚ ਆਫ your choice, ਜਿਹੜਾ ਆਲਰੇਡੀ ਰਾਜਸਥਾਨ ਦੀ ਅਸ਼ੋਕ ਗਹਿਲੋਤ ਗਵਰਨਮੈਂਟ ਨੇ ਕੀਤਾ, ਉਹ ਅਸੀਂ ਇਸ ਦੇ ਵਿੱਚ ਗਾਰੰਟੀ ਲੈ ਕੇ ਆਂਦੀ। ਇਹਦੇ ਨਾਲ ਨਾਲ ਹੁਣ ਆਪਾਂ ਗੱਲ ਕਰੀਏ ਪੰਜਾਬ। ਵੇਖੋ, ਪੰਜਾਬ ਦੇ ਵਿੱਚ ਦੋ ਕਿਸਮ ਦੇ ਇਸ ਟਾਈਮ ਤੁਹਾਡੇ ਸਾਹਮਣੇ ਚੈਲੰਜਸ ਨੇ। ਇੱਕ ਪਾਸੇ ਤੇ ਮੋਦੀ ਸਾਹਿਬ ਨੇ, ਜਿਨ੍ਹਾਂ ਨੇ 70% ਪੰਜਾਬ ਪਿੰਡਾਂ ਵਿੱਚ ਵਸਦਾ, ਪਿਛਲੇ 2 ਸਾਲ ਦਾ 8,500 ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਪੰਜਾਬ ਦਾ ਰੋਕ ਲਿਆ। ਉਹਦੇ ਨਾਲ ਹੋਇਆ ਕੀ ਹੈ? ਸਾਰੀ ਪੇਂਡੂ ਸੜਕਾਂ ਪੰਜਾਬ ਦੀਆਂ, ਸਾਡੇ ਸਾਰੇ ਸਟੇਡੀਅਮ, ਪਿੰਡਾਂ ਦੀ ਤਰੱਕੀ, ਤੁਹਾਡੇ ਰੂਰਲ ਸਕੂਲਸ, ਤੁਹਾਡਾ ਰੂਰਲ ਹੈਲਥ ਇਨਫਰਾਸਟ੍ਰਕਚਰ, ਉਹ ਸਾਰਾ ਦਾ ਸਾਰਾ ਤਹਿਸ ਨਹਿਸ ਹੋ ਗਿਆ। ਹੈਲਥ ਦੀ ਸਾਡੀ ਸਕੀਮ ਜਿਹੜੀ ਸੀ, ਕਿਉਂਕਿ ਜਦੋਂ ਇਹਨਾਂ ਨੇ ਆਪ ਵਾਲਿਆਂ ਨੇ ਇੱਕ ਨਵੀਂ ਸਕੀਮ ਖੋਲ੍ਹ ਲਈ, ਉਹਨਾਂ ਨੂੰ ਬਹਾਨਾ ਮਿਲ ਗਿਆ ਕਿ ਜਿਹੜੀ ਹੈਲਥ ਦੇ ਉੱਤੋਂ ਪੈਸਾ 850 ਕਰੋੜ ਰੁਪਈਆ ਸਾਲ ਦਾ ਆਂਦਾ ਸੀ, ਉਹ ਵੀ ਉਹਨਾਂ ਬੰਦ ਕਰ ਦਿੱਤਾ, ਜਿਹਦੇ ਨਾਲ ਸ਼ਹਿਰਾਂ ਦੇ ਵਿੱਚ, ਪਿੰਡਾਂ ਵਿੱਚ ਵੱਡੇ ਪੈਮਾਨੇ ਤੇ ਅੱਜ ਤੁਸੀਂ ਵੇਖ ਰਹੇ ਹੋ ਹੈਲਥ ਕੇਅਰ, ਅੱਜ one of the biggest problems health care। ਪਿੰਡਾਂ ਦੇ ਵਿੱਚ ਕੰਪਲੀਟ ਕੰਮ ਬੰਦ ਕਰ ਗਿਆ। ਮੇਰਾ ਓਪਨ ਚੈਲੰਜ ਹੈ, ਅੱਜ ਗੁਰੂ ਦੀ ਨਗਰੀ 'ਚ ਬੈਠਾ ਕੋਈ ਮੈਨੂੰ ਕੰਮ ਦੱਸੋ, ਕੋਈ ਇੱਕ ਕੰਮ ਡਿਵੈਲਪਮੈਂਟ ਵਰਕ ਦਾ ਕਿਸੇ ਵੀ ਤੁਹਾਡੇ ਅੰਮ੍ਰਿਤਸਰ ਦੇ ਵਾਰਡ 'ਚ ਹੋਇਆ?
ਕਾਰਪੋਰੇਸ਼ਨ ਇਲੈਕਸ਼ਨ ਨਹੀਂ ਹੋਈ।
ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨਹੀਂ ਹੋਇਆ। ਸਾਡੇ ਛੋਟੇ ਇਥੋਂ ਦੀ ਜਿੰਨੀ ਟ੍ਰੇਡ ਹੈ, ਛੋਟੀ ਸਮਾਲ ਸਕੇਲ ਇੰਡਸਟਰੀ ਹੈ, ਤੁਹਾਡੀ ਮੀਡੀਅਮ ਸਕੇਲ ਇੰਡਸਟਰੀ ਹੈ, ਉਹਨਾਂ ਦੇ ਵੱਖਰੇ ਕਿਸਮ ਦੇ ਟੈਕਸਸ, ਜੀਐਸਟੀ ਦੀਆਂ ਬਾਕੀ ਚੀਜ਼ਾਂ ਲਗਾ ਦਿੱਤੀਆਂ ਗਈਆਂ।
2 ਸਾਲ ਹੋ ਗਏ।
ਐਂਡ ਵੱਡੀ ਗੱਲ ਸੋਨੀ ਸਾਹਿਬ, ਜਿਹਦਾ ਤੁਸੀਂ ਵੀ ਜ਼ਿਕਰ ਕੀਤਾ ਸੀ, ਮੈਂ ਇੱਥੇ ਫੇਰ ਕਰਨਾ ਚਾਹੁੰਦਾ, ਮੋਦੀ ਸਾਹਿਬ, ਤੁਸੀਂ ਤੇ ਉੱਥੇ ਪਹਿਲੇ ਦੋ ਪੋਰਟ ਸੀ, ਦੋ ਦੇ ਤਿੰਨ ਨਵੇਂ ਬਣਾ ਲਏ, ਸਾਰੇ ਹਿੰਦੁਸਤਾਨ 'ਚ ਨਵੇਂ ਪੋਰਟ ਬਣਾਤੇ। ਸਾਡਾ ਇੱਕੋ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ ਜਿਹਨੂੰ ਸਿਲਕ ਰੂਟ ਕਿਹਾ ਜਾਂਦਾ, ਅੰਮ੍ਰਿਤਸਰ ਤੋਂ ਜਿਹੜਾ ਵਪਾਰ ਹੈ ਵਾਹਗਾ ਬਾਰਡਰ ਵਾਲਾ, ਅਟਾਰੀ ਵਾਲਾ, ਤੁਸੀਂ ਬੰਦ ਕਰ ਦਿੱਤਾ। ਮੇਰਾ ਇਹ ਸਾਫ਼ ਤੌਰ ਚਾਰਜ ਹੈ ਬੀਜੇਪੀ ਤੇ ਕਿ ਜਾਣ ਕੇ ਫਾਈਨੈਂਸ਼ੀਅਲ ਐਮਬਾਰਗੋ ਲਾਇਆ ਗਿਆ ਪੰਜਾਬ ਨੂੰ ਫਾਈਨੈਂਸ਼ੀਅਲ ਤੌਰ ਤੇ ਕ੍ਰਸ਼ ਕਰਨ ਦੀ ਇਹ ਬਕਾਇਦਾ ਤੌਰ ਸੈਂਟਰ ਦੀ ਸਕੀਮ ਸੀ। ਗੁੱਸਾ ਮੋਦੀ ਸਾਹਿਬ ਨੂੰ ਉਦੋਂ ਆਇਆ ਜਦੋਂ ਕਾਲੇ ਕਾਨੂੰਨ ਜਿਹੜੇ ਨੇ ਉਹ ਰੱਦ ਕਿਉਂ ਕੀਤੇ ਗਏ? ਕਿਉਂਕਿ ਪੰਜਾਬ ਨੂੰ ਬੇਸਿਕਲੀ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਕੰਟਰੈਕਟ ਫਾਰਮਿੰਗ ਦੇ ਜ਼ਰੀਏ ਇਹ ਦੇਣਾ ਚਾਹੁੰਦੇ ਸੀ। ਇਹ ਚਾਹੁੰਦੇ ਸੀ ਕਿ ਕੰਟਰੈਕਟ ਫਾਰਮਿੰਗ ਇਹਨਾਂ ਦੇ ਹੱਥ 'ਚ ਆਏ, ਇਹਨਾਂ ਦੇ ਮੁਤਾਬਕ ਫਸਲਾਂ ਬੀਜੀਆਂ ਜਾਣ, ਬਾਕੀ ਕਿਸਾਨਾਂ ਨੂੰ ਮਜਬੂਰ ਕਰ ਦਿੱਤਾ ਜੇ ਆਪਣੀਆਂ ਜ਼ਮੀਨਾਂ ਦੇਣ ਵਾਸਤੇ। ਉਸ ਤੋਂ ਬਾਅਦ ਇਹ ਜਿਹੜਾ ਬਾਰਡਰ ਉਦੋਂ ਖੋਲ੍ਹੀ ਅਸੀਂ ਜਦੋਂ ਸਾਡੇ ਮੁਤਾਬਕ ਸਾਰਾ ਕਾਰੋਬਾਰ ਹੋਏ। ਹੁਣ ਵੀ ਮੈਂ ਤੁਹਾਨੂੰ ਪ੍ਰੀ ਵਾਰਨ ਕਰਨਾ ਚਾਹੁੰਦਾ, ਬਹੁਤ ਸਾਰੀਆਂ ਜਿਹੜੀਆਂ ਨੈਸ਼ਨਲ ਹਾਈਵੇਜ਼ ਬਣੀਆਂ ਨੇ ਤੁਹਾਡੀਆਂ, ਇਹ ਸਾਰੀਆਂ ਗੁਜਰਾਤ ਨੂੰ ਜੋੜਦੀਆਂ ਨੇ। ਇਹ ਤੁਹਾਨੂੰ ਬਹੁਤ ਸਾਰੀਆਂ ਵੱਡੇ ਟਰੈਕ ਆਫ ਲੈਂਡਸ ਇਹਨਾਂ ਨੇ ਖਰੀਦ ਲਏ ਨੇ ਲੋਕਲ ਪੰਜਾਬੀਆਂ ਦੇ ਨਾਵਾਂ ਤੇ। ਇਹ ਪਤਾ ਸਾਨੂੰ ਉਦੋਂ ਲੱਗਣਾ ਜਿੱਦਣ ਇਹ ਲੋਕ ਆ ਕੇ ਬਾਹਰਲੇ ਪੰਜਾਬ ਦੇ ਬਿਜ਼ਨਸ ਤੇ, ਇਹਦੇ ਕਾਰੋਬਾਰ ਤੇ ਕੰਪਲੀਟਲੀ ਕਾਬਜ਼ ਹੋ ਜਾਣ। ਤੋ ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਬਚਣ ਦੀ ਲੋੜ ਹੈ। ਮੈਂ ਹੁਣ ਫਾਈਨਲ ਇੱਕ ਅਪੀਲ ਅੰਮ੍ਰਿਤਸਰ ਦੇ ਵੋਟਰਸ ਨੂੰ ਕਰਨੀ। ਮੇਰੇ ਵੀਰੋ, ਕੇਜਰੀਵਾਲ ਸਾਹਿਬ ਦਾ ਖੁਦ ਇੱਕ ਵੱਡੀ ਜਦੋਂ ਰੈਲੀ ਪੂਨੇ 'ਚ ਹੋਈ ਹੈ, ਉਹਦੇ ਵਿੱਚ ਕੇਜਰੀਵਾਲ ਸਾਹਿਬ ਨੇ ਤੇ ਮਮਤਾ ਬੈਨਰਜੀ ਨੇ ਤੇ ਉਧਵ ਠਾਕਰੇ ਸਾਹਿਬ ਨੇ ਇਹ ਪ੍ਰਪੋਜ਼ਲ ਰੱਖੀ ਸੀ ਕਿ ਅਸੀਂ ਇੰਡੀਆ ਬਲਾਕ ਦੇ ਹਿੱਸੇਦਾਰ ਹਾਂ ਤੇ ਅਸੀਂ ਚਾਹਾਂਗੇ ਕਿ ਜਦੋਂ ਇੰਡੀਆ ਬਲਾਕ ਦੀ ਸਰਕਾਰ ਬਣੀ, ਪ੍ਰਾਈਮ ਮਿਨਿਸਟਰ ਅਸੀਂ ਕਾਂਗਰਸ ਦਾ ਬਣਾਉਣਾ ਚਾਹਾਂਗੇ। ਤੋ ਮੈਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ, ਕੇਜਰੀਵਾਲ ਸਾਹਿਬ ਅੰਦਰ ਨੇ, ਉਹਨਾਂ ਦੀ ਵੀ ਰਾਏ ਮੰਨਦੇ ਹੋਏ ਆਪਣਾ ਵੋਟ ਖਰਾਬ ਨਾ ਕਰੀਏ। ਜੇ ਪ੍ਰਧਾਨ ਮੰਤਰੀ ਹੀ ਕਾਂਗਰਸ ਦਾ ਬਣਨਾ ਤਾਂ ਫਿਰ ਵੋਟ ਆਪਾਂ ਜ਼ਾਇਆ ਨਾ ਕਰੀਏ, ਸਿੱਧੀ ਕਾਂਗਰਸ ਨੂੰ ਪਾਈਏ। ਕੇਜਰੀਵਾਲ ਸਾਹਿਬ ਵੀ ਇਹ ਚਾਹੁੰਦੇ ਨੇ, ਆਲਰੇਡੀ ਕਹਿ ਚੁੱਕੇ ਨੇ, ਇੰਡੀਆ ਬਲਾਕ ਦਾ ਹਿੱਸਾ ਨੇ, ਅਸੀਂ ਚੇਅਰਮੈਨ ਆ ਉਸ ਦੇ। ਆਪਾਂ ਵੋਟ ਅਕਾਲੀ ਦਲ ਨੂੰ ਜਾਂ ਵੇਖੋ, ਮੋਦੀ ਨੂੰ ਰੋਕਣ ਵਾਸਤੇ ਤਿੰਨ ਫੋਰਸਸ ਨੇ, ਇੱਕ ਇੰਡੀਅਨ ਨੈਸ਼ਨਲ ਕਾਂਗਰਸ, ਇੱਕ ਆਪ ਤੇ ਇੱਕ ਅਕਾਲੀ ਦਲ। ਅਕਾਲੀ ਦਲ ਤੇ ਅਜੇ ਉਹਦੇ ਪੈਰ ਹੀ ਨਹੀਂ ਲੱਗ ਰਹੇ, ਕਿਉਂਕਿ ਬੇਸਿਕਲੀ ਇਹ ਜਦੋਂ ਵੀ ਕੋਈ ਇਹੋ ਜਿਹੇ ਹਾਲਾਤ ਬਣੇ, ਇਹਨਾਂ ਨੇ ਮੋਦੀ ਸਾਹਿਬ ਦੇ ਝੋਲੀ 'ਚ ਹੀ ਜਾਣਾ।
ਬਿਲਕੁਲ।
ਤੇ ਦੂਜੀ ਗੱਲ ਆਪ ਦੀ ਹੈ, ਜੋ ਹਾਲਾਤ ਆਪ ਨੇ ਬਣਾ ਦਿੱਤੇ, ਤੁਸੀਂ 2 ਸਾਲ 'ਚ ਵੇਖ ਲਿਆ, ਨਾ ਇਹਨਾਂ 'ਚ ਐਜੂਕੇਸ਼ਨ ਹੈ, ਨਾ ਇਹਨਾਂ 'ਚ ਤਜਰਬਾ ਹੈ, ਨਾ ਰਾਜ ਕਰਨ ਦੀ ਕੈਪੇਬਿਲਿਟੀ ਹੈ। ਗੁਜ਼ਾਰਿਸ਼ ਕਰਕੇ ਮੈਂ ਸਮੁੱਚੇ ਅੰਮ੍ਰਿਤਸਰ ਵਾਸੀਆਂ ਨੂੰ ਵੀ, ਪੰਜਾਬ ਦੇ ਭਰਾਵਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਜੋ ਕੇਜਰੀਵਾਲ ਸਾਹਿਬ ਦਾ ਜੇਲ੍ਹ ਵਿੱਚੋਂ ਵੀ ਮੈਸੇਜ ਇਹੀ ਹੈ ਕਿ ਆਪਣਾ ਵੋਟ ਖਰਾਬ ਨਾ ਕਰੋ, ਆਪ ਊਪ ਨੂੰ ਕੋਈ ਵੋਟ ਪਾਉਣ ਦੀ ਲੋੜ ਨਹੀਂ, ਸਿੱਧੀ ਵੋਟ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ ਆਏ, ਕਿਉਂਕਿ 350 ਤੋਂ ਵੱਧ ਅਸੀਂ ਆਪਣੇ ਕੈਂਡੀਡੇਟ ਖੜੇ ਕੀਤੇ ਨੇ। ਵੱਡੇ ਪੈਮਾਨੇ ਤੇ ਕਾਂਗਰਸ ਇਸ ਟਾਈਮ ਚੜ੍ਹਦੀ ਕਲਾ ਤੇ ਹੈ। ਤੋ ਇੰਨਾ ਹੀ ਮੈਂ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ, ਸਪੈਸ਼ਲੀ ਜਿਹੜੀ ਟ੍ਰੇਡ ਹੈ, small scale industry, medium scale industry ਨੂੰ ਤੇ ਟ੍ਰੇਡਰਸ ਨੂੰ ਮੋਦੀ ਸਾਹਿਬ ਨੇ ਬਿਲਕੁਲ ਤਹਿਸ ਨਹਿਸ ਕਰਕੇ ਰੱਖ ਦਿੱਤਾ। ਵੱਡੇ ਕਾਰਪੋਰੇਟ ਹਾਊਸਸ ਨੇ ਸਾਰੇ ਕਾਰੋਬਾਰ ਤੇ ਕਬਜ਼ੇ ਕਰ ਲਏ ਨੇ। ਛੋਟਾ ਦੁਕਾਨਦਾਰ, ਛੋਟੀ ਇੰਡਸਟਰੀ, ਮੀਡੀਅਮ ਸਕੇਲ ਇੰਡਸਟਰੀ ਦਾ ਕੋਈ ਇੱਕ ਵੀ ਕਦਮ ਤੁਸੀਂ ਮੈਨੂੰ ਦੱਸੋ। ਤੇ ਮੈਂ ਮੋਦੀ ਸਾਹਿਬ ਨੂੰ ਇਹ ਵੀ ਸਵਾਲ ਕਰਨਾ, ਮੋਦੀ ਸਾਹਿਬ, ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬ ਨਾਲ ਪਿਆਰ ਬੜਾ ਕਰਨਾ, ਉਹ ਸਾਨੂੰ ਵੀ ਕਦੀ 10 ਸਾਲਾਂ 'ਚ ਕੋਈ ਇੰਡਸਟਰੀ ਲਿਆ ਕੇ ਦਿੱਤੀ? ਐਡੀਆਂ ਵੱਡੀਆਂ ਮਲਟੀ ਚਿਪ ਕੰਪਨੀਆਂ, ਜਿਹੜੀਆਂ ਵੱਡੀਆਂ ਫੈਕਟਰੀਆਂ ਮਹਾਰਾਸ਼ਟਰ 'ਚ ਆ ਰਹੀਆਂ, ਤੁਸੀਂ ਗੁਜਰਾਤ 'ਚ ਲੈ ਗਏ, ਕੋਈ ਗੱਲ ਨਹੀਂ, ਤੁਸੀਂ ਆਪਣੇ ਸੂਬੇ 'ਚ ਲੈ ਕੇ ਜਾਓ, ਬਟ ਕਦੀ ਪੰਜਾਬ ਪ੍ਰਤੀ ਵੀ ਸੋਚਿਆ? ਉਹ ਸੂਬਾ ਜਿਹੜਾ ਦੇਸ਼ ਦਾ ਪੇਟ ਪਾਲਦਾ, ਉਹ ਸੂਬਾ ਜਿਹਦੇ ਨੌਜਵਾਨ ਬੱਚੇ ਜਿਹੜੇ ਨੇ ਉਹ ਹਿੰਦੁਸਤਾਨ ਦੇ ਬਾਰਡਰਸ ਦੀ ਸੁਰੱਖਿਆ ਕਰਦੇ ਨੇ, ਕੀ ਪੰਜਾਬ ਦਾ ਕੋਈ ਹੱਕ ਨਹੀਂ? ਤੁਸੀਂ ਫਾਈਨੈਂਸ਼ੀਅਲ ਤੌਰ ਤੇ ਸਾਨੂੰ ਹਰ ਪਾਸਿਓਂ ਜਕੜ ਕੇ ਰੱਖ ਦਿੱਤਾ। ਤਾਂ ਮੈਂ ਗੁਜ਼ਾਰਿਸ਼ ਇਹ ਕਰਾਂਗਾ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਅੱਜ ਬਹੁਤ ਵੱਡੇ ਪੈਮਾਨੇ ਤੇ ਹੁੰਗਾਰਾ ਕਾਂਗਰਸ ਨੂੰ ਮਿਲਿਆ, ਬਹੁਤ ਵੱਡੇ ਪੈਮਾਨੇ ਤੇ ਹੁੰਗਾਰਾ ਮਿਲ ਰਿਹਾ। ਕੈਂਡੀਡੇਟ ਤੁਸੀਂ ਵੇਖ ਲਏ ਨੇ, ਜਿੰਨੇ ਲੋਕ ਦਫ਼ਤਰਾਂ ਨਾਲ ਬੱਝੇ, ਘਰਾਂ ਨਾਲ ਬੱਝੇ ਸੀ ਜਾਂ ਸਿਕਿਉਰਟੀਆਂ ਨੇ ਬੱਝੇ ਸੀ, ਉਹ ਖੱਬੇ ਸੱਜੇ ਹੋਏ ਨੇ। ਜਿਹੜੇ ਕਮਿਟਡ ਲੋਕ ਨੇ, ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ, ਜਿਹੜੇ ਕਾਂਗਰਸ ਦੀ ਆਈਡੀਓਲੋਜੀ ਨਾਲ ਬੱਝੇ, ਉਹ ਬਕਾਇਦਾ ਤੌਰ ਡਟ ਕੇ ਖਲੋਤੇ ਨੇ। ਤੇ ਸਾਨੂੰ ਪਤਾ ਹੈ ਕਿ ਅੱਜ ਪੰਜਾਬ ਦੀ ਕਿਸਾਨੀ ਤੇ ਖੇਤ ਮਜ਼ਦੂਰ ਤੇ ਪੰਜਾਬੀਆਂ ਨੇ ਫੈਸਲਾ ਕਰ ਲਿਆ ਕਿ ਮੋਦੀ ਦੇ ਇਸ ਚੈਰੀਅਟ ਨੂੰ, ਇਸ ਰੱਥ ਨੂੰ ਪੰਜਾਬ ਨੇ ਪਿਛਲੀ ਵੀ ਦੋ ਪਾਰਲੀਮੈਂਟਾਂ 'ਚ ਰੋਕਿਆ, ਐਤਕੀ ਫੇਰ ਰੋਕੇਗੀ। ਬਟ ਅਸੀਂ ਚਾਹਾਂਗੇ ਐਤਕੀ ਦਾ ਜਿਹੜਾ ਰਿਜ਼ਲਟ ਹੈ ਉਹ ਅੱਗੇ ਨਾਲੋਂ ਵੀ ਡਿਸਾਈਸਿਵ ਹੋਣਾ ਚਾਹੀਦਾ। ਪਿਛਲੀ ਵਾਰ 8 ਜਿੱਤੇ ਸੀ। ਜਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣ ਰਹੇ, ਮੈਨੂੰ ਨਜ਼ਰ ਆਉਂਦਾ ਕਿ ਵੱਡੇ ਪੈਮਾਨੇ ਤੇ ਪੰਜਾਬ ਵੱਲ ਲੋਕਾਂ ਦਾ ਰੁਖ ਹੈ। ਆਉਂਦੇ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਆਣੀ ਹੈ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ landslide victory of the Congress ਹੋਏਗੀ। ਸੋ ਇੰਨਾ ਹੀ ਕਹਿੰਦਾ ਹੋਇਆ।